ਨਹੀਂ ਨਹੀਂ, ਇਹਨੂੰ ਅੰਦਰ ਲਿਆ ਕੇ
ਨਹੀਂ ਯਾਰ, ਡੱਬੀ ਹੈਗੀ ਕਿਸੇ ਕੋ? ਡੱਬੀ ਲਿਆਓ, ਇਹਨਾਂ ਤੋਂ ਲਵਾਉਣੀ ਅੱਗ ਸਿੱਧੀ। ਨਹੀਂ ਨਹੀਂ, ਐਸਐਚਓ ਸਾਹਿਬ, ਇਹ ਗੱਲ ਨਹੀਂ, ਨਹੀਂ ਤਾਂ ਕਰੋ ਅੰਦਰ ਹੱਲ ਦੱਸੋ ਕੀ ਆ ਹਨਾ।
ਨਹੀਂ, ਤੂੰ ਹੱਲ ਤਾਂ ਦੱਸੋ ਪਰਾਲੀ ਦਾ ਕੀ ਆ, ਹੱਲ ਤਾਂ ਦੱਸ ਦਿਓ।
ਬੈਠੋ ਸਾਰੇ ਇੱਥੇ, ਤੁਹਾਡਾ ਡੀਸੀ ਐਸਐਸਪੀ ਇੱਥੇ ਆ ਕੇ ਤੁਹਾਨੂੰ ਲੈ ਜਾਊਗਾ।
ਹਾਂ
ਬੈਠੋ ਇੱਥੇ, ਕਿਸੇ ਨੇ ਨਹੀਂ ਜਾਣਾ।
ਆ
ਸਾਡੀ ਵੀ ਜਥੇਬੰਦੀ ਆ ਰਹੇ ਆ, ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਵੀ ਪਹੁੰਚ ਰਿਹਾ।
ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕਿਸਾਨਾਂ ਦਾ ਪਿਆ ਪੰਗਾ। ਕਿਸਾਨ ਕਹਿੰਦੇ, ਜੇ ਪਰਾਲੀ ਨੂੰ ਅੱਗ ਨਾ ਲਾਈਏ ਤਾਂ ਫਿਰ ਦੱਸੋ ਕੀ ਕਰੀਏ? ਤੁਹਾਨੂੰ ਪਰਾਲੀ ਨੂੰ ਅੱਗ ਲਾਈ ਦਿਸਦੀ ਹੈ, ਤੁਹਾਨੂੰ ਹੋਰ ਪ੍ਰਦੂਸ਼ਣ ਕਰ ਰਹੇ ਲੋਕੀ ਨਹੀਂ ਦਿਸਦੇ। ਲਿਆਓ ਤੀਲਾਂ ਦੀ ਡੱਬੀ, ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਲਵਾਓ ਅੱਗ। ਜਦੋਂ ਤੱਕ ਡੀਸੀ, ਐਸਡੀਐਮ ਸਾਡੇ ਤੱਕ ਨਹੀਂ ਪਹੁੰਚਦੇ, ਉਦੋਂ ਤੱਕ ਇਹ ਅਧਿਕਾਰੀ ਬੰਧਕ ਰਹਿਣਗੇ।
ਨਹੀਂ ਨਹੀਂ, ਇਹਨੂੰ ਅੰਦਰ ਲਿਆ ਕੇ
ਨਹੀਂ ਯਾਰ, ਡੱਬੀ ਹੈਗੀ ਕਿਸੇ ਕੋ? ਡੱਬੀ ਲਿਆਓ, ਇਹਨਾਂ ਤੋਂ ਲਵਾਉਣੀ ਅੱਗ ਸਿੱਧੀ। ਨਹੀਂ ਨਹੀਂ, ਐਸਐਚਓ ਸਾਹਿਬ, ਇਹ ਗੱਲ ਨਹੀਂ, ਨਹੀਂ ਤਾਂ ਕਰੋ ਅੰਦਰ ਹੱਲ ਦੱਸੋ ਕੀ ਆ ਹਨਾ।
ਨਹੀਂ, ਤੂੰ ਹੱਲ ਤਾਂ ਦੱਸੋ ਪਰਾਲੀ ਦਾ ਕੀ ਆ, ਹੱਲ ਤਾਂ ਦੱਸ ਦਿਓ।
ਨਹੀਂ ਤਾਂ ਲੈ ਜਾਓ, ਲੈ ਜਾਓ, ਬਿਠਾ ਲਓ ਸਾਨੂੰ ਉੱਥੇ ਆ ਕੇ।
ਤੁਸੀਂ ਦੱਸ ਦਿਓ ਹੱਲ ਕੀ ਆ। ਨਹੀਂ, ਕ- ਕਿਤਾਬਾਂ 'ਚ ਬੋਲਣ ਵਾਲੇ ਆ ਤੁਸੀਂ, ਹੱਲ ਕਰਕੇ ਦਿਖਾ ਲਿਓ। ਨਹੀਂ ਤਾਂ
ਆ ਯਾਰ ਵਿਕਰਮ ਜੀ, ਮੂੰਹ ਮਿਲਾਇਆ ਨਹੀਂ ਰਹਿਣੇ, ਉੱਥੇ ਖੜ ਕੇ ਗੱਲ ਕਰੋ ਹੁਣ।
ਨਹੀਂ ਨਹੀਂ, ਹੱਲ ਦਾ ਇਹ ਸਸੇੜੀਆਂ ਇਹ ਸਸੇੜੀਆਂ 'ਚ ਜਾ ਜਾ ਕੇ ਗੱਲਾਂ ਦਾ ਕਰਦੇ ਆ, ਉਹਨਾਂ ਨੂੰ ਪੁੱਛੋ ਹੱਲ ਕਰਕੇ ਦਿਖਾ ਲਓ।
ਹਨਾ, ਇਹ ਥੋੜਾ ਕਰਨੇ ਆ,
ਆਹੋ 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 ਆਹੋ।
ਹਨਾ।
ਨਹੀਂ
ਨਹੀਂ
ਤੰਗ ਬਹੁਤ ਬਾਬੂ ਜੀ,
ਤੁਹਾਨੂੰ ਤੁ- ਤੁਹਾਨੂੰ ਚਾਰ ਦਿਨ ਪਹਿਲਾਂ ਕਿਹਾ ਸੀ ਵੀ ਅੱਗ ਦੇ ਮਸਲੇ ਤੇ ਇੱਧਰ ਨਾ ਆਇਓ, ਤੁਹਾਨੂੰ ਕਿਹਾ ਸੀ ਨਾ।
ਯਾਰ ਸਾਰਿਆਂ ਨੇ ਗੱਲ ਸੁਣ, ਸਾਰਿਆਂ ਨੇ ਥਾਣੇ ਬਹਿਣਾ, ਤੂੰ ਅੰਦਰ
ਨਹੀਂ, ਜਦੋਂ ਭਾਜੀ ਕਣਕ ਨੂੰ ਨਹੀਂ ਪੁੱਛੀ, ਜਦੋਂ ਕਣਕ ਨੂੰ ਅੱਗ ਲੱਗਦੀ ਉਦੋਂ ਕਿੱਥੇ ਜਾਂਦੇ ਆ?
ਜਦੋਂ ਕਣਕਾਂ ਲੂਹ ਹੁੰਦੀਆਂ
ਉਦੋਂ ਕਿੱਥੇ, ਇਹ ਕਿੱਥੇ ਜਾਂਦੇ ਉਦੋਂ ਪੁੱਛੋ। ਜਦੋਂ ਕਣਕ ਆਲੂ ਹੁੰਦੀ ਉਦੋਂ ਕਿੱਥੇ ਜਾਂਦੇ ਹੁੰਦੇ ਆ, ਦੱਸ?
ਕਰ ਕਰੋ ਜਿਹੜਾ ਡਾਇਆ ਡੀਏਪੀ ਕਿੱਥੇ ਆ?
ਡੀਏਪੀ ਨਹੀਂ ਮਿਲਦਾ ਉਹ ਦੱਸੋ।
ਲਾਓ ਸਾਨੂੰ ਕਰ, ਤੁਸੀਂ ਦੱਸੋ ਜਾ ਕੇ।
ਨਹੀਂ ਨਹੀਂ, ਤੂੰ ਇਹ ਗੱਲ ਦੱਸ, ਜੋ ਕਣਕ ਨੂੰ ਅੱਗ ਲੱਗਦੀ ਉਹ ਨਹੀਂ ਨਹੀਂ ਜੋ ਕਣਕ ਨੂੰ ਅੱਗ ਲੱਗਦੀ ਉਦੋਂ ਕਿੱਥੇ ਜਾਂਦੇ ਆ, ਦੱਸੋ ਮਾੜਾ ਜਿਹਾ।
ਯਾਰ। ਨਹੀਂ ਨਹੀਂ, ਸਾਰੇ ਇਦਾਂ ਨਹੀਂ ਗੱਲ।
ਬਹਿ ਨਹੀਂ ਜੀ, ਇੱਕ ਮਿੰਟ ਕੁਲਜੀਤ ਯਾਰ, ਚੁੱਪ ਕਰੋ ਇੱਕ ਮਿੰਟ। ਸਰ ਤੁਸੀਂ ਵੀ ਬੈਠੋ ਸਾਰੇ ਇੱਥੇ, ਤੁਹਾਡਾ ਡੀਸੀ ਐਸਐਸਪੀ ਇੱਥੇ ਆ ਕੇ ਤੁਹਾਨੂੰ ਲੈ ਜਾਊਗਾ।
ਹਾਂ
ਬੈਠੋ ਇੱਥੇ, ਕਿਸੇ ਨੇ ਨਹੀਂ ਜਾਣਾ।
ਆ
ਸਾਡੀ ਵੀ ਜਥੇਬੰਦੀ ਆ ਰਹੇ ਆ, ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਵੀ ਪਹੁੰਚ ਰਿਹਾ, ਹੋਰ ਸਾਰੇ ਆ ਰਹੇ। ਆਪਣਾ ਐਸਐਸਪੀ ਦਾ ਡੀਸੀ ਸੱਦੋ, ਇੱਥੇ ਗੱਲ ਹੋਊਗੀ ਤਾਂ ਚੱਲਾਂਗੇ। ਆ ਜਿੰਨੇ ਆਏ ਕੋਈ ਘਰਾਂ ਤੋਂ ਵਿਹਲਾ ਨਹੀਂ, ਆ ਸਾਰੇ ਟਰੈਕਟਰ ਖੇਤਾਂ 'ਚ ਛੱਡ ਕੇ ਆਏ ਆ ਜੀ।
ਇਹ ਦਸ ਦਿਨ ਸਾਡੇ ਕੰਮ ਦੇ ਹੁੰਦੇ, ਤੁਸੀਂ ਸਾਨੂੰ ਸੜਕ ਸੜਕ ਨੇ ਚੜਾ ਯਾਰ।
ਤੁਹਾਨੂੰ ਤੁਹਾਨੂੰ ਪੁਲਿਸ ਪ੍ਰਸ਼ਾਸਨ ਇੱਕ ਜ਼ਿਮੀਦਾਰ ਅੱਗ ਲਾਉਂਦਾ ਦਿਸ ਪੈਂਦਾ, ਨਸ਼ੇ ਵਾਲੇ ਗੋਲੀ ਤੀਏ ਦਿਨ ਚੱਲਦੀ, ਚੋਰੀ ਤੀਏ ਦਿਨ ਹੁੰਦੀ, ਤੁਹਾਨੂੰ ਉਹ ਦੀਦੀ ਨਹੀਂ।
ਲਾਲਾ ਸਵੇਰ ਦਾ ਸੁਪਰ ਸੀਡਰ ਚਲਾਉਣ ਲੱਗਾ। ਨੇ ਆ ਪਰਾਲੀ ਗੱਠਾ ਬੰਨ ਕੇ ਵੀ ਫੈਕਟਰੀਆਂ 'ਚ ਲੂੰਦੇ ਹੀ ਆ।
ਆਹ ਖੇਤੀਬਾੜੀ ਵਾਲੇ ਆ ਜੀ, ਖੇਤੀਬਾੜੀ ਵਾਲਿਆਂ ਨੂੰ ਡੀਏਪੀ ਦੀ ਸ਼ਾਰਟੇਜ ਉਹ ਦਿਸੀ ਨਹੀਂ। ਪਰਾਲੀ ਆ ਸਾਡੇ ਕਿੱਥੇ ਆ ਮੁੰਡਾ? ਪੰਦਰਾਂ ਦਿਨ ਹੋ ਗਏ ਰੀਪਰ ਫੇਰੇ ਨੂੰ ਜੀ। ਆਹ ਪੰਦਰਾਂ ਦਿਨ ਰੀਪਰ ਫੇਰੇ ਨੂੰ ਹੋ ਗਏ, ਹਲੇ ਤੱਕ ਚੱਕੀ ਨਹੀਂ, ਉਹ ਤੁਹਾਨੂੰ ਦੀਦੀ ਨਹੀਂ। ਤੁਹਾਡੇ ਡੀਸੀ ਐਸਪੀ ਆ ਕੇ ਤੁਹਾਨੂੰ ਲੈ ਜਾਣ ਜੀ, ਤੇ ਕੋਈ ਗੱਲ ਨਹੀਂ, ਅਸੀਂ ਬੈਠੇ ਆ।
ਯਾਰ, ਸਾਡੇ ਪਿੰਡ ਕੱਲ ਬਿਜਲੀ ਨਾਲ ਅੱਗ ਲੱਗੀ ਆ, ਉਹ
ਉਹ ਦਿਖਾ ਦਿਓ ਸੈਟਲਾਈਟ,
ਦਿਖਾ ਲਿਓ,
ਉਹ ਦਿਖਾ ਦਿਓ,
ਪਹਿਲਾਂ ਦਿਖਾ ਦਿਓ ਉਹ ਭਾਜੀ। ਹੈ ਭਾਜੀ, ਤੂੰ ਕਹ ਲੋਕੇਸ਼ਨ ਕੱਢ ਉਹ ਸਾਡੇ ਸਾਹਮਣੇ ਪੰਜ ਖੇਤ ਲੂ ਹੋਏ।
ਉਹ ਲੋਕੇਸ਼ਨ ਦਿਖਾ ਲਓ ਜੀ, ਜੱਸੋ ਮਿਆਰ ਦੀ ਦਿਖਾ ਲਓ
ਜੱਸੋ ਮੀਆਂ ਦੀ ਲੋਕੇਸ਼ਨ ਦਿਖਾ ਲਿਓ, ਪੰਜ ਖੇਤ ਲੂ ਹੋਏ। ਲੈ ਉਹ ਉਹ ਕਿੱਥੋਂ ਆਈਆਂ?
ਕਿੱਥੋਂ ਆਈਆਂ।
ਉਹ ਲੋਕੇਸ਼ਨ ਕਿੱਥੋਂ ਆਉਂਦੀਆਂ ਦੱਸੋ, ਇਹ ਗੱਲ ਤਾਂ ਦੱਸੋ। ਲੋਕੇਸ਼ਨ ਕਿੱਥੋਂ ਆਉਂਦੀ ਦੱਸੀ ਮਾੜਾ ਜਿਹਾ।
ਉਹ ਕੋਈ ਚੱਕਰ ਨਹੀਂ, ਆਪਾਂ ਭਰਾ ਹੀ ਆ ਇੱਧਰ।
ਇਹ ਤੁਸੀਂ
ਹੂੰ।
ਬਿਲਕੁਲ ਬਿਲਕੁਲ। ਜਿਹੜੀ ਤੁਹਾਨੂੰ ਨਾ ਡਿਟੇਲ ਦਿੱਤੀ ਬੰਦੇ ਦਾ।
ਇਹ ਚਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਕੁਲਜੀਤ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤਾਂ ਹੀ ਤਾਂ ਇਹਨਾਂ ਨਾਲ ਗੱਲ ਕਰਦੇ।